ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਇੱਕ ਜਿਵੇਂ ਕੱਲ੍ਹ ਮੈਂ ਵੀਡੀਓ ਬਣਾਈ ਸੀਗੀ, ਤੁਸੀਂ ਦੇਖਿਆ ਹੋਣਾ ਕਿ ਪੰਚ ਸਰਪੰਚ ਦੇ ਫਾਰਮ ਕਿਵੇਂ ਭਰਨੇ ਨੇ। ਤਾਂ ਅੱਜ ਇਹ ਦੂਸਰੀ ਵੀਡੀਓ ਹੈ ਜਿਹਦੇ ਵਿੱਚ ਸਰਪੰਚ ਦੇ ਅਤੇ ਪੰਚ ਵਾਸਤੇ ਜਿਹੜੇ ਵੀ ਪੰਚਾਇਤ ਸਮਿਤੀ ਦੇ ਮੈਂਬਰ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਉਹਨਾਂ ਵਾਸਤੇ ਜਿਹੜੇ ਫੋਰਮ ਨੇ ਉਹ ਤੁਸੀਂ ਮੈਂ ਲੈ ਕੇ ਆਇਆ ਅੱਜ ਦੀ ਵੀਡੀਓ ਦੇ ਵਿੱਚ। ਇਹਨੂੰ ਤੁਸੀਂ ਪ੍ਰਿੰਟ ਆਊਟ ਵੀ ਕਰਵਾ ਸਕਦੇ ਹੋ ਅਤੇ ਜਿਵੇਂ ਮੈਂ ਵੀਡੀਓ ਦੇ ਵਿੱਚ ਦੱਸੀ ਜਾਊਂਗਾ, ਐਵੇਂ ਐਵੇਂ ਤੁਸੀਂ ਜਿਹੜਾ ਫਾਰਮ ਹੈ ਉਹ ਭਰਨਾ ਹੋਵੇਗਾ। ਅਤੇ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਹੈ ਫਾਰਮ ਨੰਬਰ 4, ਠੀਕ ਹੈ। ਨਾਮਜ਼ਦਗੀ ਪੱਤਰ ਪੰਚ, ਸਰਪੰਚ, ਪੰਚਾਇਤ ਸਮਿਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੇ। ਅਤੇ ਇਸ ਤੋਂ ਪਹਿਲਾਂ ਦੇਖੋ, ਸਭ ਤੋਂ ਪਹਿਲਾਂ ਜਿਹੜਾ ਕੋਲਮ ਹੈ ਉਹ ਹੈ ਗ੍ਰਾਮ ਸਭਾ ਚੋਣ ਹਲਕੇ ਦਾ ਨਾਂ, ਕਿਹੜਾ ਚੋਣ ਹਲਕਾ ਤੁਹਾਡਾ, ਉਹ ਤੁਸੀਂ ਇਹਦੇ ਵਿੱਚ ਜਿਹੜਾ ਫਿਲ ਕਰਨਾ ਪਹਿਲੇ ਨੰਬਰ ਦੇ ਵਿੱਚ। ਅਹੁਦੇ ਦਾ ਨਾਂ ਜਿਸ ਲਈ ਲੋੜ ਲੜੀ ਜਾ ਰਹੀ ਹੈ, ਤੁਸੀਂ ਪੰਚ ਵਾਸਤੇ ਲੜ ਰਹੇ ਹੋ, ਸਰਪੰਚ ਵਾਸਤੇ, ਪੰਚਾਇਤ ਸਮਿਤੀ ਦੇ ਮੈਂਬਰ ਵਾਸਤੇ, ਉਹ ਤੁਸੀਂ ਇੱਥੇ ਲਿਖ ਦੇਣਾ ਹੈ। ਉਮੀਦਵਾਰ ਦਾ ਨਾਂ ਲਿਖਣਾ ਜਿਹੜਾ ਵੀ ਲੜ ਰਿਹਾ ਉਹ, ਪਿਤਾ ਜਾਂ ਪਤੀ ਦਾ ਨਾਂ, ਜੇਕਰ ਲੇਡੀਜ਼ ਹੈ ਤਾਂ ਪਤੀ ਦਾ ਨਾਂ ਲਿਖ ਦੇਣਾ, ਜੇਕਰ ਮੇਲ ਹੈ ਤਾਂ ਪਿਤਾ ਦਾ ਨਾਂ। ਉਮਰ ਕਿੰਨੀ ਹੈ, ਕਿੱਤਾ ਯਾਨੀ ਕਿ ਕਿਆ ਕੰਮਕਾਰ ਕਰਦੇ ਨੇ, ਉਹ ਇੱਥੇ ਲਿਖਣਾ ਹੈ। ਪਤਾ ਲਿਖਣਾ, ਪੂਰਾ ਐਡਰੈਸ ਜਿਹੜਾ ਕਿ ਤੁਹਾਡਾ ਆਧਾਰ ਕਾਰਡ ਦੇ ਵਿੱਚ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਅੱਗੇ ਪੁੱਛ ਰਹੇ ਕਿ ਕੀ ਉਮੀਦਵਾਰ ਅਨੁਸੂਚਿਤ ਜਾਤੀ ਪਛੜੀ ਸ਼੍ਰੇਣੀ ਦਾ ਮੈਂਬਰ ਹੈ? ਜੇਕਰ ਹਾਂ ਤਾਂ ਵਿਸ਼ੇਸ਼ ਜਾਤੀ ਨਾਲ ਜਿਸ ਨਾਲ ਸੰਬੰਧ ਰੱਖਦਾ ਹੈ ਉਸ ਦਾ ਜਿਹੜਾ ਹੈਗਾ ਉਹਦੇ ਲਈ ਫਾਰਮ ਜਿਹੜਾ ਹੈਗਾ ਤੁਸੀਂ ਭਰਨਾ ਹੋਵੇਗਾ। ਉਹ ਫਾਰਮ ਵੀ ਮੈਂ ਤੁਹਾਨੂੰ ਇੱਕ ਵਾਰ ਦਿਖਾ ਦੂੰਗਾ ਕਿਵੇਂ ਦਾ ਹੁੰਦਾ। ਅਤੇ ਉਹ ਤੁਸੀਂ ਇੱਥੇ ਲਿਖ ਦੇਣਾ ਕਿ ਜਿਹੜੀ ਵੀ ਤੁਹਾਡੀ ਜਾਤੀ ਹੈ ਉਹ ਨੀਚੇ ਹੇਠਾਂ ਜਿਹੜੇ ਕੋਲਮ ਨੇ ਉਹਦੇ ਵਿੱਚ ਭਰ ਦੇਣੀ ਹੈ। ਉਸ ਤੋਂ ਬਾਅਦ ਗ੍ਰਾਮ ਸਭਾ ਚੋਣ ਹਲਕੇ ਨਾਲ ਸੰਬੰਧ ਰੱਖਣ ਲਈ ਜਾਣਕਾਰ ਸੂਚੀ ਵਿੱਚ ਉਮੀਦਵਾਰ ਦਾ ਲੜੀ ਨੰਬਰ, ਅਤੇ ਇਹਦੇ ਵਿੱਚ ਕਿਆ ਭਰਨਾ, ਜਿਹਦੇ ਵਿੱਚ ਕਿਹਾ ਗਿਆ ਉਮੀਦਵਾਰ ਦਾ ਲੜੀ ਨੰਬਰ, ਇਹ ਕਿਹਾ ਜਿਹੜੀ ਤੁਹਾਡੀ ਵੋਟਰ ਸੂਚੀ ਹੁੰਦੀ ਹੈ ਉਹਦੇ ਵਿੱਚ ਤੁਹਾਡਾ ਨਾਂ ਜਿਹੜਾ ਹੈਗਾ ਕਿਹੜੀ ਲੜੀ ਨੰਬਰ ਦੇ ਉੱਪਰ ਹੈ, ਉਹ ਤੁਸੀਂ ਇੱਥੇ ਲਿਖਣਾ ਹੋਵੇਗਾ। ਤਜਵੀਜ਼ਕਰਤਾ ਦਾ ਨਾਂ, ਠੀਕ ਹੈ, ਗ੍ਰਾਮ ਸਭਾ ਚੋਣ ਹਲਕੇ ਦੇ ਨਾਲ ਸੰਬੰਧ ਰੱਖਣ ਚੋਣਕਾਰ ਸੂਚੀ ਦੇ ਤਜਵੀਜ਼ਕਰਤਾ, ਤਜਵੀਜ਼ਕਰਤਾ ਕੌਣ ਹੁੰਦਾ? ਇੱਕ ਹੋਰ ਤੁਹਾਡਾ ਜਿਹੜਾ ਨਾਲ ਮੈਂਬਰ ਉਹ ਤੁਸੀਂ ਲੈ ਕੇ ਆਉਣਾ, ਠੀਕ ਹੈ। ਉਹਦਾ ਉਰੇ ਲੜੀ ਨੰਬਰ ਲਿਖਣਾ, ਸੇਮ ਉਹਦਾ ਨਾਮ ਲਿਖਣਾ। ਤਜਵੀਜ਼ਕਰਤਾ ਦੇ ਇੱਥੇ ਹਸਤਾਖਰ ਕਰਾਉਣੇ ਨੇ ਨੀਚੇ। ਇੱਕ ਹੋਰ ਮੈਂਬਰ ਲੈ ਕੇ ਆਉਣਾ ਸੈਕੰਡਰੀ, ਯਾਨੀ ਕਿ ਦੋ ਤੁਹਾਡੇ ਨਾਲ ਜਿਹੜੇ ਹੈਗੇ ਨੇ ਖੜ੍ਹੇ ਹੋਣਗੇ ਤੁਹਾਡੇ ਨਾਲ, ਉਹ ਤੁਸੀਂ ਉਹਨਾਂ ਦੇ ਸਾਈਨ ਇੱਥੇ ਕਰਾਉਣੇ ਨੇ। ਇੱਕ ਤਾਂ ਤੁਸੀਂ ਆਪ ਖੁਦ ਹੋਗੇ, ਉਸ ਤੋਂ ਬਾਅਦ ਇੱਕ ਤਜਵੀਜ਼ਕਰਤਾ ਤੁਹਾਡੇ ਨਾਲ ਹੋਣਾ ਚਾਹੀਦਾ, ਇਸ ਤੋਂ ਬਾਅਦ ਇੱਕ ਸੈਕੰਡਰ ਤੁਸੀਂ ਉਹ ਹੋਣਾ ਚਾਹੀਦਾ, ਇੱਕ ਹੋਰ ਬੰਦਾ, ਠੀਕ ਹੈ। ਟੋਟਲ ਤਿੰਨ ਬੰਦੇ ਹੋਣੇ ਚਾਹੀਦੇ ਨੇ ਅਤੇ ਤੁਹਾਡੀ ਵਾਰਡ ਦੇ ਹੋਣ ਇਹ ਮੈਂਬਰ ਜਿਹੜੇ ਇੱਥੇ ਸਾਈਨ ਕਰਨਗੇ। ਸੈਕੰਡਰ ਦਾ ਨਾਂ, ਸਮਰਥਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾਲ, ਉਹਦਾ ਨਾਮ ਲਿਖਣਾ, ਗ੍ਰਾਮ ਸਭਾ ਚੋਣ ਉਹਦਾ ਹੀ ਵੋਟਰ ਸੂਚੀ ਦਾ ਲੜੀ ਨੰਬਰ ਇੱਥੇ ਲਿਖਣਾ ਹੋਵੇਗਾ, ਉਹਦੇ ਸਾਈਨ ਕਰਾ ਦੇਣੇ ਆ। ਉਸ ਤੋਂ ਬਾਅਦ ਉਮੀਦਵਾਰ ਘੋਸ਼ਣਾ ਪੱਤਰ, ਉਮੀਦਵਾਰ ਦੇ ਜਿਹੜੇ ਸਾਈਨ ਨੇ ਉਹ ਨੀਚੇ ਹੋਣਗੇ, ਕਿ ਜਿਹੜਾ ਹੈਗਾ ਕਿ ਮੈਂ ਬਿਆਨ ਕਰਦਾ ਕਿ ਮੈਂ ਸਹਿਮਤ ਹਾਂ, ਮੈਂ ਜੋ ਵੀ ਸਰਪੰਚ ਜਾਂ ਪੰਚ ਬਣਨ ਵਾਸਤੇ, ਠੀਕ ਹੈ, ਮੈਂ ਇਲੈਕਟ ਹੋ ਰਿਹਾ, ਮੈਂ ਖੜ੍ਹਾ ਹੋ ਰਿਹਾ। ਉੱਥੇ ਉਮੀਦਵਾਰ ਦੇ ਹਸਤਾਖਰ ਤੁਸੀਂ ਕਰਾ ਲੈਣੇ ਆ, ਠੀਕ ਹੈ। ਹੁਣ ਦੇਖੋ, ਇੱਕ ਚੰਗੀ ਤਰ੍ਹਾਂ ਇੱਕ ਵਾਰ ਸਮਝ ਆ ਗਿਆ ਹੋਣਾ। ਜਿਹੜਾ ਇਹਨੂੰ ਫਾਰਮ ਨੂੰ ਭਰੂਗਾ, ਯਾਨੀ ਕਿ ਜਿਹੜਾ ਸਰਪੰਚ ਸਰਪੰਚ ਬਣਨ ਵਾਸਤੇ ਇਲੈਕਟ ਹੋਊਗਾ, ਖੜ੍ਹਿਆ ਹੋਊਗਾ, ਉਹਨੇ ਸਭ ਤੋਂ ਨੀਚੇ ਕਰਨੇ ਸਾਈਨ, ਉਮੀਦਵਾਰ ਦੇ ਹਸਤਾਖਰ। ਜਿਹੜਾ ਤੁਹਾਡੇ ਨਾਲ ਇੱਕ ਮੈਂਬਰ ਹੋਊਗਾ ਸੈਕੰਡਰ, ਉਹ ਇੱਥੇ ਸਾਈਨ ਕਰਾਉਣੇ ਆ। ਜਿਹੜਾ ਇੱਕ ਹੋਰ ਨਾਲ ਹੋਊਗਾ ਤਜਵੀਜ਼ ਕਰਤਾ, ਉਹਦੇ ਉੱਪਰ ਕਰਾ ਲੈਣੇ ਆ। ਇਹ ਹੋ ਗਿਆ ਇਹਦਾ ਫਰੰਟ ਪੇਜ। ਇਹਦਾ ਬੈਕ ਪੇਜ ਹੈ, ਦੇਖੋ ਉੱਥੇ ਕਿਆ ਲਿਖਿਆ ਹੈ।
ਉਮੀਦਵਾਰ ਜੋ ਪਾਰਲੀਮੈਂਟ ਦੇ ਕਿਸੇ ਸਦਨ ਜਾਂ ਪੰਜਾਬ ਰਾਜ ਦੇ ਵਿਧਾਨ ਮੰਡਲ ਦੇ ਮੈਂਬਰ ਹੋਵੇ ਦੁਆਰਾ ਦਿੱਤਾ ਗਿਆ ਭਰੋਸਾ, ਠੀਕ ਹੈ। ਉਮੀਦਵਾਰ, ਇੱਕ ਹੋਰ ਉਮੀਦਵਾਰ ਜੀ ਜਿਹੜਾ ਕਿ ਪਾਰਲੀਮੈਂਟ ਦਾ ਜਾਂ ਪੰਜਾਬ ਰਾਜ ਦੇ ਵਿਧਾਨ ਮੰਡਲ ਦਾ ਜਿਹੜਾ ਕਿ ਮੈਂਬਰ ਹੋਵੇ, ਜਿੱਥੇ ਲਿਖਿਆ, ਮੈਂ ਇਸ ਦੁਆਰਾ ਭਰੋਸਾ ਦਿਵਾਉਂਦਾ ਹਾਂ ਕਿ ਕਿਸੇ ਗ੍ਰਾਮ ਪੰਚਾਇਤ ਦਾ ਸਰਪੰਚ ਜਾਂ ਪੰਚ ਜਾਂ ਪੰਚਾਇਤੀ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੋ ਜਿਵੇਂ ਦੀ ਵੀ ਸੂਰਤ ਹੋਵੇ ਦੇ ਮੈਂਬਰ ਚੁਣੇ ਜਾਣ ਦੀ ਸੂਰਤ ਵਿੱਚ ਪੰਜਾਬ ਪੰਚਾਇਤੀ ਰਾਜ ਐਕਟ 1954 ਦੀਆਂ ਧਾਰਾਵਾਂ 13, 104 ਅਤੇ 100 ਅਧੀਨ ਹਲਫ ਲੈਣ ਤੋਂ ਪਹਿਲਾਂ ਪਾਰਲੀਮੈਂਟ ਦੇ ਕਿਸੇ ਸਦਨ ਜਾਂ ਪੰਜਾਬ ਵਿਧਾਨ ਸਭਾ ਮੈਂਬਰ ਦਾ ਮੰਡਲੀ ਅਸਤੀਫਾ ਦੇ ਦਿਆਂਗਾ। ਜੇਕਰ ਤੁਸੀਂ ਪਹਿਲੇ ਹੀ ਕਿਸੇ ਦੇ ਮੈਂਬਰ ਹੋ, ਪੰਜਾਬ ਰਾਜ ਵਿਧਾਨ ਸਭਾ ਦੇ ਸਦਨ ਦੇ ਕਿਸੇ ਦੇ ਵੀ, ਤਾਂ ਉਹ ਮਤਲਬ ਤੁਸੀਂ ਅਸਤੀਫਾ ਦੇਣਾ ਪਊਗਾ, ਤੁਸੀਂ ਮੈਂਬਰ ਨਹੀਂ ਹੋਣੇ ਚਾਹੀਦੇ। ਇੱਥੇ ਤੁਸੀਂ ਸਾਈਨ ਕਰਾਉਣੇ ਹੈ। ਰਿਟਰਨਿੰਗ ਅਫਸਰ ਦੁਆਰਾ ਭਰਿਆ ਜਾਵੇਗਾ। ਇਹ ਜਿਹੜਾ ਅੱਗੇ ਵਾਲਾ ਕੰਮ ਹੈ, ਰਿਟਰਨਿੰਗ ਅਫਸਰ ਯਾਨੀ ਕਿ ਆਰਓ, ਇਹ ਜਿੱਥੇ ਤੁਸੀਂ ਫਾਰਮ ਸਬਮਿਟ ਕਰਾਉਣ ਜਾਓਗੇ ਉੱਥੇ ਬੈਠੇ ਹੁੰਦੇ ਨੇ, ਉਹ ਇਹਨੂੰ ਭਰ ਕੇ ਦੇਣਗੇ, ਉਹਨਾਂ ਦੁਆਰਾ ਇਹ ਭਰਿਆ ਜਾਵੇਗਾ। ਇੱਕ ਪੜਤਾਲ ਸਰਟੀਫਿਕੇਟ ਹੈ, ਠੀਕ ਹੈ। ਪੜਤਾਲ ਸਰਟੀਫਿਕੇਟ ਦੇ ਵਿੱਚ ਕੀ ਲਿਖ ਰੱਖਿਆ? ਮੈਂ ਉਮੀਦਵਾਰ ਦੀ ਪਾਤਰਤਾ ਬਾਰੇ ਪੜਤਾਲ ਕਰ ਲਈ ਹੈ ਅਤੇ ਇਸ ਸਿੱਟੇ 'ਤੇ ਪੁੱਜਿਆ ਕਿ ਇਹ ਚੋਣ ਦੇ ਖੜ੍ਹੇ ਹੋਣ ਲਈ ਯੋਗ ਹੈ, ਇਸ ਕਾਰਨ ਮੈਂ ਡੈਸ਼ ਨਾਮਜ਼ਦਗੀ ਪ੍ਰਵਾਨ ਕਰਦਾ। ਇਹ ਸਾਰਾ ਜਿਹੜਾ ਹੈਗਾ ਇਹ ਆਰਓ ਦਾ ਕੰਮ ਹੈ, ਉਹ ਇਹ ਭਰ ਕੇ ਤੁਹਾਨੂੰ ਦੇਣਗੇ। ਜਿਹੜਾ ਵੀ ਇਹਦੀ ਪੜਤਾਲ ਕਰੂਗਾ, ਪੜਤਾਲ ਕਰਨ ਵਾਲਾ ਜਿਹੜਾ ਅਫਸਰ ਹੋਊਗਾ, ਉਹ ਇਹਨੂੰ ਭਰੂਗਾ ਅਤੇ ਇੱਥੇ ਆਪਣੇ ਸਾਈਨ ਕਰੂਗਾ। ਅਤੇ ਇਸ ਤੋਂ ਬਾਅਦ ਇਸ ਉਮੀਦਵਾਰ ਨੂੰ ਦਿੱਤਾ ਗਿਆ ਚੋਣ ਨਿਸ਼ਾਨ ਹੈ ਅਤੇ ਤੁਹਾਨੂੰ ਇੱਕ ਚੋਣ ਨਿਸ਼ਾਨ ਮਿਲ ਜੂਗਾ, ਉਹ ਇੱਥੇ ਫਿਲ ਹੋ ਜੂਗਾ। ਯਾਨੀ ਕਿ ਤੁਸੀਂ ਤਾਂ ਸਿਰਫ ਜਿਹੜਾ ਹੈਗਾ ਫਸਟ ਵਾਲਾ ਹੀ, ਫਸਟ ਉੱਪਰ ਜਿਹੜਾ ਵਾਲਾ ਪੇਜ ਹੈ, ਇੱਕ ਪੇਜ ਉਹ ਭਰਨਾ, ਨੀਚੇ ਵਾਲਾ ਪੇਜ ਜਿਹੜੇ ਆਰਓ ਨੇ, ਉੱਧਰ ਵਾਲੇ ਜਿਹੜੇ ਅਫਸਰ ਬੈਠੇ ਨੇ ਦਫ਼ਤਰ ਵਾਲੇ, ਉਹ ਇਹ ਭਰ ਕੇ ਤੁਹਾਨੂੰ ਦੇਣਗੇ, ਠੀਕ ਹੈ ਜੀ। ਅਤੇ ਇੱਕ ਆਹ ਤੁਸੀਂ ਇੱਥੇ ਲਿਖਣਾ ਆ, ਇੱਕ ਇੱਥੇ ਸਾਈਨ ਕਰਨੇ ਤੁਸੀਂ ਬੈਕ ਪੇਜ 'ਤੇ ਕਿ ਕਿਸੇ ਜਾਤੀ ਪਛੜੀ ਸ਼੍ਰੇਣੀ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਦੁਆਰਾ ਬਿਆਨ। ਜੇਕਰ ਤੁਸੀਂ ਜਨਰਲ ਹੋ ਫਿਰ ਫਿਲ ਕਰਨ ਦੀ ਲੋੜ ਨਹੀਂ, ਜੇਕਰ ਤੁਸੀਂ ਐਸਸੀ, OBC, ਕੋਈ ਹੋਰ ਕਾਸਟ ਦੇ ਹੋ ਤਾਂ ਤੁਸੀਂ ਇੱਥੇ ਸਾਈਨ ਕਰਨੇ ਨੇ ਅਤੇ ਇੱਥੇ ਆਪਦੀ ਸ਼੍ਰੇਣੀ ਲਿਖਣੀ ਹੈ, ਨੀਚੇ ਡੇਟ ਪਾ ਦੇਣੀ ਹੈ, ਠੀਕ ਹੈ ਜੀ। ਇਹ ਸਾਰੇ ਹੈਗੇ ਨੇ ਫੋਰਮ। ਇਹ ਫੋਰਮ ਤੁਹਾਨੂੰ, ਇਹ ਫੋਰਮ ਦੇਖੋ, ਫਾਰਮ 4 ਹੈ ਅਤੇ ਨੀਚੇ ਵਾਲਾ ਫਾਰਮ ਹੈ 4A। ਇਹ PDF ਤੁਹਾਨੂੰ ਮਿਲ ਜੂਗੀ Telegram group ਤੋਂ, ਉੱਥੇ ਜਾ ਕੇ ਡਾਊਨਲੋਡ ਕਰਕੇ ਇਹਨੂੰ ਭਰ ਸਕਦੇ ਹੋ। ਤਾਂ ਇਹ ਫੋਰਮ ਭਰਨਾ। ਇੱਕ ਹੋਰ ਪੇਜ, ਇੱਕ ਹੋਰ ਫੋਰਮ ਹੈ ਜਿਹਦੇ 5 ਪੇਜ ਨੇ, ਨੈਕਸਟ ਵੀਡੀਓ ਵਿੱਚ ਉਹ ਵੀ ਅਪਲੋਡ ਕੀਤਾ ਹੋਇਆ, ਉਹ ਵੀ ਤੁਸੀਂ ਇੱਕ ਵਾਰ ਦੇਖ ਲੈਣਾ। ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਕਿ ਕਿਵੇਂ ਕਿਵੇਂ ਜਿਹੜਾ ਫੋਰਮ ਹੈ ਉਹ ਭਰਨਾ ਹੈ, ਸਾਰੀ ਤੁਸੀਂ ਸੰਪਤੀ ਦੀ ਡਿਟੇਲ ਉਹਦੇ ਵਿੱਚ ਦੱਸਣੀ ਹੋਵੇਗੀ ਆਪਣੀ, ਠੀਕ ਹੈ ਜੀ। ਇਹ ਵੀਡੀਓ ਦੇਖਣ ਤੋਂ ਪਹਿਲਾਂ, ਮਤਲਬ ਇਹ ਇੱਕ ਵੀਡੀਓ ਮੈਂ ਹੋਰ ਅਪਲੋਡ ਕੀਤੀ, ਪਹਿਲਾਂ ਉਹ ਦੇਖੋ, ਇਹ ਦੂਜੀ ਵੀਡੀਓ, ਇੱਕ ਹੋਰ ਤੀਜੀ ਆਵੇਗੀ। ਤਿੰਨੇ ਵੀਡੀਓ ਤੁਸੀਂ ਲਾਈਨ ਵਾਈਜ਼ ਦੇਖਣੀਆਂ ਨੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਕਿ ਕਿਵੇਂ ਕਿਵੇਂ ਫਾਰਮ ਭਰਨਾ, ਪੰਚ ਹੋਵੇ ਚਾਹੇ ਸਰਪੰਚ ਹੋਵੇ। ਅਤੇ ਉਸ ਤੋਂ ਬਾਅਦ ਕਿਆ ਨਾਮ ਹੈ, ਇਹ ਸਾਰਾ ਕੁਛ। ਜੇਕਰ ਤੁਹਾਨੂੰ ਫਿਰ ਵੀ ਕੁਛ ਨਹੀਂ ਸਮਝ ਆਉਂਦਾ ਤਾਂ ਨੀਚੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਉੱਥੋਂ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ।